ਹਾਂਜੀ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਗਰਾਊਂਡ ਨਹੀਂ, ਅੱਜ ਆਪਾਂ ਗੁਰਦੁਆਰਾ ਸਾਹਿਬ ਜਾ- ਜਾਵਾਂਗੇ। ਚੰਦੀ ਸਾਹਿਬ, ਗੁੱਡ ਮਾਰਨਿੰਗ। ਵਧੀਆ। ਸੰਗਤ ਜੀ, ਆਲੂ ਉਬਲਨੇ ਰੱਖ ਦਿੱਤੇ ਗਏ ਨੇ ਜੀ। ਆ ਸਰਦਾਰ ਗੁਰਵਿੰਦਰ ਸਿੰਘ ਜੀ, ਮੌਜੂਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ। ਕਿ ਚੰਦੀ ਸਾਹਿਬ ਸਾਨੂੰ ਦੱਸਣਗੇ ਵੀ ਦੇਸੀ ਕਿਹੜਾ ਮਹੀਨਾ ਚੱਲ ਰਿਹਾ। ਚੰਦੀ
ਅੱਸੂ ਮਹੀਨਾ ਚੜਿਆ ਜੀ ਅੱਜ, ਦੇਸੀ ਮਹੀਨਾ।
ਤੇ ਇਹ ਦੇਸੀ ਮਹੀਨੇ ਦੇ ਹਿਸਾਬ ਨਾਲ ਕਿੰਨਵਾਂ ਮਹੀਨਾ ਆ ਇਹ? ਕੋਈ ਸਾਹਿਬ, ਟੂ ਮੱਚ ਮਾੜੀ ਗੱਲ ਆ ਯਾਰ। ਹਾਂ, ਹੈਪੀ ਭਾਜੀ ਭੱਠੀ ਵਾਲੇ ਪਹੁੰਚ ਚੁੱਕੇ ਆ ਜੀ। ਇਹ ਸੇਵਾ ਇਹਨਾਂ ਦੇ ਹਿੱਸੇ ਹੁੰਦੀ ਭਾਜੀ ਔਨ the fire. ਇਹ ਜਿਹੜਾ ਭੱਠੀ ਬਾਲਣ ਦਾ ਤਜਰਬਾ ਇਹਨਾਂ ਨੂੰ ਆ ਨਾ, ਉਹ ਇਹਨਾਂ ਨੂੰ ਹੀ ਆ। ਭਾਜੀ, ਕਿੰਨੇ ਚਿਰ ਤੋਂ ਤੁਸੀਂ ਮਤਲਬ ਇਹ ਜਿਹੜੀ ਭੱਠੀ ਬਾਲਣ ਦੀ ਟ੍ਰੇਨਿੰਗ ਲਈ ਸੀ?
ਵਿਧੀਆਂ ਵਿਧੀਆਂ ਸਿੱਧੀਆਂ ਕਦੋਂ ਤੋਂ ਸ਼ੁਰੂ ਕੀਤੀਆਂ?
ਹਾਂ, ਇੱਕ ਉਹ ਵੱਟਿਆ ਵੱਟਾ ਵਿੱਚ ਰੱਖਣਾ ਹੀ ਹੁੰਦਾ।
ਉਹ ਜ਼ਰੂਰੀ ਹੈ ਜੀ, ਨਾਲ ਪਲਾਸਟਿਕ ਦਾ ਲਿਫਾਫਾ।
ਆਏ ਹਾਏ, ਅੱਛਾ, ਉਹ ਵਾਹ ਕੋਚ ਸਾਹਿਬ। ਤੇ ਇੰਨੀ ਕੁ ਵੀਡੀਓ ਨੂੰ ਪ੍ਰਵਾਨ ਕਰਨਾ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ। ਹਾਂਜੀ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇ ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਚਾਰ ਵੱਜ ਕੇ ਬਾਰਾਂ ਮਿੰਟ ਦਾ। ਤੇ ਦੋਸਤੋ, ਅੱਜ ਆਪਾਂ ਗਰਾਊਂਡ ਨਹੀਂ, ਅੱਜ ਆਪਾਂ ਗੁਰਦੁਆਰਾ ਸਾਹਿਬ ਜਾ- ਜਾਵਾਂਗੇ, ਕਿਉਂਕਿ ਅੱਜ ਸੰਗਰਾਂਦ ਦਾ ਦਿਹਾੜਾ, ਦੇਸੀ ਮਹੀਨੇ ਦਾ ਪਹਿਲਾ ਦਿਨ ਆ। ਤੇ ਗੁਰੂ ਘਰ ਜਾ ਕੇ ਮੱਥਾ ਟੇਕਾਂਗੇ। ਨਾਲੇ ਹਰ ਸੰਗਰਾਂਦ ਤੇ ਤੇ ਨੌਜਵਾਨਾਂ ਵੱਲੋਂ ਪਕੌੜਿਆਂ ਦੀ ਸੇਵਾ ਕੀਤੀ ਜਾਂਦੀ ਆ, ਆਪਣੇ ਹੱਥੀਂ ਕੱਢੇ ਜਾਂਦੇ ਆ ਤੇ ਸਾਰੇ ਨੌਜਵਾਨ ਮਿਲ ਕੇ ਵਧੀਆ ਪਿਆਰ ਨਾਲ ਇਹ ਜਿਹੜੀ ਸੇਵਾ ਭੁਗਤਾਉਂਦੇ ਆ। ਤੇ ਦੋਸਤੋ, ਅੱਜ ਆਪਾਂ ਗਰਾਊਂਡ ਦੀ ਬਜਾਏ ਗੁਰੂ ਘਰ ਜਾ ਕੇ ਤੇ ਪਿੰਡ ਦੇ ਨੌਜਵਾਨਾਂ ਨਾਲ ਨਾਲੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਨਾਲੇ ਸੇਵਾ ਕਰਾਂਗੇ। ਆਜੋ ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ ਜਾ ਕੇ। ਚੰਦੀ ਸਾਹਿਬ, ਗੁੱਡ ਮਾਰਨਿੰਗ। ਵਧੀਆ। ਲਓ ਜੀ, ਸਾਥੀ ਆਪਣਾ ਮਿਲ ਗਿਆ। ਇਕੱਲੇ ਨੇ ਜਾਣਾ ਸੀ, ਹੁਣ ਦੋ ਜਣੇ ਜਾਵਾਂਗੇ। ਸਤਿਨਾਮ ਸ੍ਰੀ ਵਾਹਿਗੁਰੂ।
ਨਾਮ ਦੇਵ ਕੋ ਕੈ ਸਦਾ ਸੇਵ, ਨਿਰੰਕਾਰ ਕਾ ਚੀਨਤ ਨਹਿ ਭੇਵਾ ਗੁਰਮਤਿ ਭਿੰਨ ਭਿੰਨ ਤੁ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ।
ਲੋ ਵੀ ਮਿੱਤਰੋ, ਸੰਗਤ ਜੀ, ਆਲੂ ਉਬਲਨੇ ਰੱਖ ਦਿੱਤੇ ਗਏ ਨੇ ਜੀ, ਤੇ ਜਿੰਨਾ ਚਿਰ ਆਲੂ ਉਬਲਦੇ ਆਪਾਂ ਹੋਰ ਕੰਮ ਕਰਾਂਗੇ। ਤੇ ਸਾਰੇ ਦੂਜੇ ਵੀਰ ਵੀ ਆ ਰਹੇ ਆ। ਪਿਆਜ਼ ਕੱਟੇ ਜਾਣਗੇ ਜੀ ਹੁਣ। ਵਰਿੰਦਰ ਜੀ, ਕਰੀਏ ਸ਼ੁਰੂ ਕੰਮ? ਹੈਲੋ।
ਹਾਂਜੀ ਹਾਂਜੀ।
ਹਾਂਜੀ, ਤੇ ਸੰਗਤ ਜੀ, ਸਾਡੇ ਵਿਚਕਾਰ ਪਹੁੰਚ ਚੁੱਕੇ ਆ ਸਰਦਾਰ ਗੁਰਵਿੰਦਰ ਸਿੰਘ ਜੀ, ਮੌਜੂਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ। ਭਾਜੀ, ਸਵਾਗਤ ਹੈ ਜੀ। ਤੇ ਆਪਾਂ ਹੁਣ ਰਲ ਮਿਲ ਕੇ ਸੇਵਾ ਕਰਾਂਗੇ ਹੈ, ਪਕੌੜੇ ਕੱਢਣ ਤੋਂ ਲੈ ਕੇ ਭਾਂਡੇ ਸੰਭਾਲਣ ਤੱਕ।
ਧੰਨਵਾਦ ਜੀ ਬਹੁਤ ਬਹੁਤ ਜੀ।
ਤੇ ਨਾਲ ਚੰਦੀ ਸਾਹਿਬ ਸਵੇਰ ਤੋਂ ਹੀ ਮੌਜੂਦ ਨੇ ਮੇਰੇ।
ਸਾਹਿਬ।
ਤੇ ਸੰਗਤ ਜੀ, ਆਪਾਂ ਵੀਡੀਓ ਦੇ ਸਟਾਰਟਿੰਗ ਵਿੱਚ ਵੀ ਦੱਸਿਆ ਸੀਗਾ ਵੀ ਦੇਸੀ ਮਹੀਨਾ ਜਿਹੜਾ ਅੱਜ ਸ਼ੁਰੂ ਹੋਇਆ ਜੀ, ਤੇ ਸੰਗਰਾਂਦ ਤੋਂ ਦੇਸੀ ਮਹੀਨਾ ਸ਼ੁਰੂ ਹੋ ਜਾਂਦਾ ਤੇ ਜਿਹੜਾ ਪੁਰਾਣਾ ਮਹੀਨਾ ਖਤਮ ਹੋ ਜਾਂਦਾ। ਤੇ ਬਾਕੀ ਚੰਦੀ ਸਾਹਿਬ ਸਾਨੂੰ ਦੱਸਣਗੇ ਵੀ ਦੇਸੀ ਕਿਹੜਾ ਮਹੀਨਾ ਚੱਲ ਰਿਹਾ। ਚੰਦੀ ਸਾਹਿਬ, ਇੱਧਰ ਨੂੰ ਮੂੰਹ ਕਰਕੇ ਜਰਾ।
ਅੱਸੂ ਮਹੀਨਾ ਚੜਿਆ ਜੀ ਅੱਜ, ਦੇਸੀ ਮਹੀਨਾ।
ਤੇ ਇਹ ਦੇਸੀ ਮਹੀਨੇ ਦੇ ਹਿਸਾਬ ਨਾਲ ਕਿੰਨਵਾਂ ਮਹੀਨਾ ਆ ਇਹ?
ਇਹ ਲਾ ਲਓ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਸੱਤਵਾਂ ਮਹੀਨਾ ਜੀ।
ਸੱਤਵਾਂ ਮਹੀਨਾ, ਸੱਤਵਾਂ ਮਹੀਨਾ ਚੱਲ ਰਿਹਾ।
ਹਾਂਜੀ।
ਤੇ ਤੇ ਜਿਹੜਾ ਅੰਗਰੇਜ਼ੀ ਮਹੀਨਾ ਆ ਉਹ ਚੱਲ ਰਿਹਾ ਸਤੰਬਰ, ਨੌਵਾਂ ਮਹੀਨਾ ਨਾ, ਤੇ ਦੇਸੀ ਸੱਤਵਾਂ ਮਹੀਨਾ ਚੱਲ ਰਿਹਾ।
ਉਹ ਸਤੰਬਰ ਚੱਲ ਰਿਹਾ ਜੀ। ਹਾਂਜੀ। ਬਿਲਕੁਲ ਜੀ। ਇਹ ਨਾਲ ਖੇਤੀ ਥੋੜ੍ਹਾ ਕਰ ਸਕਦੇ।
ਪੰਜ ਪੰਜ ਮਰਲੇ ਉਹ ਪਲਾਟ ਆ, ਉਹ ਕਿਹੜਾ ਕੋਈ ਹੈਗਾ ਕਿੱਲਾ ਕਿੱਲਾ ਰਿਹਾਇਸ਼ ਲਈ ਦਿੱਤੇ ਸੀਗੇ।
ਔਰ ਰਿਹਾਇਸ਼ੀ ਆ।
ਆਜੋ ਆਜੋ ਪ੍ਰਧਾਨ ਸਾਹਿਬ, ਦਿਨ ਚੜਿਆ ਆ
ਵੜੇ ਨੀ ਕਿਸੇ ਸਾਲ ਚ ਵੜਨੇ ਨੀ।
ਆਪਣੇ ਇੱਥੇ ਆਨੇ ਵਾਲੇ ਦਿੱਤੇ ਸੀਗੇ।
ਆਹੋ, ਇਹ ਨਾ ਵੜੇ ਨੀ ਕਿਸੇ ਨੇ ਵੀ ਦਿੱਤੇ ਸੀ ਗੁਰਬਚਨ ਸਾਹਿਬ।
ਜੀ। ਕੋਈ ਸਾਹਿਬ ਟੂ ਮੱਚ ਮਾੜੀ ਗੱਲ ਆ ਯਾਰ।
ਸਭ ਤੋਂ ਪਹਿਲਾਂ ਛੇ ਵਜੇ ਵਾਲੇ ਬੈਚ 'ਚ ਮੈਂ
ਹਾਂ, ਹੈਪੀ ਭਾਜੀ ਭੱਠੀ ਵਾਲੇ ਪਹੁੰਚ ਚੁੱਕੇ ਆ ਜੀ। ਇਹ ਸੇਵਾ ਇਹਨਾਂ ਦੇ ਹਿੱਸੇ ਹੁੰਦੀ ਹਰ ਸੰਗਰਾਂਦ ਤੇ। ਬਹੁਤ ਤਜਰਬਾ ਹੋ ਚੁੱਕਾ ਇਹਨਾਂ ਨੂੰ ਭੱਠੀ ਚਲਾਉਣ ਦਾ ਹੁਣ
ਆ ਕੜਾਈ ਚਕਾਓ ਮੈਂ ਨਾ ਕਰਾ ਕੇ
ਜੀ। ਸਤਵੀਰ ਜੀ, ਵੈਰੀ ਗੁੱਡ, ਮੁੰਡਾ ਮਿਰਚਾਂ ਗ੍ਰਾਈਂਡ ਕਰ ਰਿਹਾ ਕਹਿੰਦੇ। ਤੇ ਇੱਧਰ ਸਾਡੇ senior committee member Sardar uncle Malkit Singh ji ਵੀ ਪਹੁੰਚ ਚੁੱਕੇ ਆ ਤੇ ਆਲੂ ਛਿੱਲ ਰਹੇ ਸਾਡੇ ਨਾਲ। ਤੇ ਗੁਰਵਿੰਦਰ ਭਾਜੀ ਸਵੇਰ ਤੋਂ ਹੀ ਮੌਜੂਦ ਆ, ਹਨੇਰੇ ਵਾਲੀ ਚਾਦਰ ਜਦੋਂ ਪਈ ਹੋਈ ਸੀ। ਤੇ ਸਾਗਰ ਤੇ ਹੈਪੀ।
ਕਿਆ ਵਾ ਆ ਜਾਓ ਤੁਸੀਂ ਇੱਧਰ ਨੂੰ ਸਿੱਧੇ ਆ ਜਾਓ, ਇੱਧਰ ਲੇਟ ਹੋ ਜਾਣਾ ਤੁਹਾਡੇ ਲਈ ਪਹਿਲਾਂ ਚੱਲ ਪੈਣਾ ਕੰਮ ਲੱਗਦਾ ਇੱਥੇ ਕਿ ਨਹੀਂ
ਡਾਕਟਰ ਦਵਿੰਦਰ ਸਿੰਘ ਜੀ ਪਹੁੰਚ ਚੁੱਕੇ ਆ ਜੀ। ਤੇ ਆਉਂਦੇ ਕਹਿੰਦੇ ਸਾਬਤਾ ਧਨੀਆ ਜਿਹੜਾ ਕੁੱਟਣ ਲੱਗ ਪਿਆ।
ਕੱਢਦੇ ਪਏ ਇੱਧਰ ਅਸੀਂ ਲੇਟ ਹੋਣਾ, ਇਹਦੇ ਸਾਢੇ ਨੌ ਵੱਜ ਜਾਣੇ, ਸਾਢੇ ਨੌ। ਸਿੱਧੇ ਇੱਧਰ ਨੂੰ ਆਇਓ, ਤੁਹਾਡੇ ਲਈ ਪਕੌੜੇ ਅੱਡ ਰੱਖ ਲੈਣਾ ਮੈਂ। ਬ੍ਰੈਡ ਵੱਖਰਾ ਰੱਖ ਲਾਂ ਭਰ ਕੇ।
ਕੱਢ ਦੋ ਸਾਰਾ ਦੇਖੋ ਨਹੀਂ, ਉਹ ਹੁਣ ਜਿਹੜਾ ਕਹਿੰਦਾ ਵੀ ਨਿਆਣਿਆਂ ਨੇ ਪਾਇਆ, ਤੁਸੀਂ ਆਪ
ਮੇਰੇ ਵੱਜੇ ਪਏ ਆ, ਪਤਾ ਕੋਈ ਨੀ ਗਾ।
ਡਲੇ ਹਾਂ।
ਸਮਾਨ ਜਿਹੜਾ।
ਨਹੀਂ ਸਾਗਰ, ਇੱਧਰ ਦੋ ਦੋ ਮਿੰਟ। ਸਾਗਰ, ਪਾਣੀ ਸੱਟ ਯਾਰ। ਭਾਜੀ ਔਨ the fire. ਇਹ ਜਿਹੜਾ ਭੱਠੀ ਬਾਲਣ ਦਾ ਤਜਰਬਾ ਇਹਨਾਂ ਨੂੰ ਆ ਨਾ, ਉਹ ਇਹਨਾਂ ਨੂੰ ਹੀ ਆ। ਭਾਜੀ, ਕਿੰਨੇ ਚਿਰ ਤੋਂ ਤੁਸੀਂ ਮਤਲਬ ਇਹ ਜਿਹੜੀ ਭੱਠੀ ਬਾਲਣ ਦੀ ਟ੍ਰੇਨਿੰਗ ਲਈ ਸੀ?
ਵਿਧੀਆਂ ਵਿਧੀਆਂ ਸਿੱਧੀਆਂ ਕਦੋਂ ਤੋਂ ਸ਼ੁਰੂ ਕੀਤੀਆਂ?
ਆ
ਬਸ ਜਦੋਂ ਬਾਬੇ ਦੀ ਕਿਰਪਾ ਹੋ ਗਈ, ਉਦੋਂ ਚਲਵਾਤਾ ਕੰਮ ਆਪਾਂ।
ਤੇ ਆਹ ਦੇਖੋ ਜੀ, ਇਹ ਟੈਕਨੀਕ ਆ ਡੀਜ਼ਲ ਵਾਲੀ ਭੱਠੀ ਬਾਲਣ ਦੀ। ਇੱਕ ਉਹ ਵੱਟਿਆ ਵੱਟਾ ਵਿੱਚ ਰੱਖਣਾ ਹੀ ਹੁੰਦਾ।
ਉਹ ਜ਼ਰੂਰੀ ਹੈ ਜੀ, ਨਾਲ ਪਲਾਸਟਿਕ ਦਾ ਲਿਫਾਫਾ।
ਆਏ ਹਾਏ, ਅੱਛਾ।
ਇਹਦੇ ਨਾਲ ਪਹਿਲਾਂ ਪਲਾਸਟਿਕ ਵੱਟੇ ਨਾਲ ਚਿੰਬੜ ਜਾਂਦਾ ਵਾ।
ਅੱਛਾ।
ਇਹ ਏਦਾਂ ਕਰਕੇ ਕੰਮ ਪਾਣੀ।
ਇਹ ਹਾਂ, ਹੁਣ ਚੱਲੀ ਉਹ ਵੀਰੇ। ਉਹ ਵਾਹ ਕੋ ਸਾਹਿਬ ਵੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ, ਪਹਿਲਾ ਪੂਰ ਸ਼ੁਰੂ ਹੋਣ ਲੱਗਾ। ਔਨ ਹੀ ਕੀਤਾ ਸੀ। ਕਰਦਾ ਬੰਦ।
ਆਓ ਜੀ, ਜੀ ਆਇਆਂ ਨੂੰ, welcome, ਸਵਾਗਤ ਹੈ।
ਧੰਨਵਾਦ ਚਾਚਾ ਜੀ ਤੁਹਾਡਾ ਬਹੁਤ ਬਹੁਤ।
ਪਕੌੜੇ ਖਵਾ ਕੇ ਤੁਹਾਡਾ ਅਸੀਂ ਉਹ ਸਵਾਗਤ ਕਰਾਂਗੇ ਜਨਾਬ।
ਤੇਰਾ ਕਰਕੇ ਸਰੋਂ ਦਾ ਬੀਜੀ ਦੁਬਾਰਾ ਲੱਭੀ ਅੱਜ।
ਟਾਈਮ ਤੇ ਆ ਗਿਆ ਮੈਂ ਪੂਰੇ।
ਤੇਰਾ ਕਰਕੇ ਸਰੋਂ ਦਾ ਤੇਲ ਤਾਜ਼ਾ ਪਾਇਆ।
ਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬੰਦਗੀ ਪਾਇ ਜੋ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਕਰਮ ਕੀ ਦਾਨ, ਕੇਸ ਦਾਨ, ਰਹਿਤ ਦਾਨ, ਸਾਹ ਦਾਨ, ਭਰੋਸਾ ਦਾਨ, ਵਿਵੇਕ ਦਾਨ, ਦਾਨਾ ਸੋ ਜੀ। ਚਾਹੁੰਦਾ ਮਨ ਨੀਵਾ, ਮਤ ਉੱਚੀ, ਮਤ ਪਰਮ ਦੇ ਰਾਖੇ। ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ।
ਸਦਾ ਸਹਾਈ ਨਾਲਿਆਂ ਤੇ ਮਾਨ ਸਤਿਗੁਰੂ, ਨਿਤਾਲਿਆਂ ਤੇ ਧੰਨ ਸਤਿਗੁਰੂ, ਦਸਾਂ ਪਾਤਸ਼ਾਹ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਮਹਾਰਾਜ, ਸੇਵਕ ਕੀ ਅਰਦਾਸ ਪਿਆਰੇ ਆਸਰਾ ਸਹਾਰਾ ਲੈਂਦਿਆਂ ਹੋਇਆਂ ਆਪ ਜੀ ਦੀ ਪਾਵਨ ਗੁਰਬਾਣੀ ਦੀ ਬਾਰਾਂ ਮਾਹ ਦੇ ਪਾਠ ਦੀ ਕੀ ਅਰਦਾਸ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੇ, ਅੱਗੇ ਤੋਂ ਸੁਮਤ ਬਖਸ਼ੇ ਕਰਨੇ ਮਹਾਰਾਜ। ਗੁਰਬਾਣੀ ਦੇ ਭਾਵ ਸੰਗਤਾਂ ਦੇ ਹਿਰਦਿਆਂ ਦੇ ਸਾਹਮਣੇ ਸਤਿਗੁਰੂ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਕੀ ਅਰਦਾਸ ਸਮੂਹ ਸੰਗਤਾਂ ਵੱਲੋਂ ਆਪ ਜੀ ਦੇ ਹਜ਼ੂਰ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਆ ਕਰੋ ਸਤਿਗੁਰੂ ਪਾਤਸ਼ਾਹ ਜੀ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਵੱਲੋਂ ਮਹਾਰਾਜ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਰਸਤਾਂ ਵਸਤਾਂ ਆਈਆਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਾਸਤੇ ਮਾਇਆ ਆਈ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ ਸਤਿਗੁਰੂ ਜੀ, ਨਗਰ ਰੱਖਣੇ, ਆਬਾਦ ਰੱਖਣੇ, ਆਦਾਂ ਬੈਦਾਂ ਉਪਾਦਾਂ ਦੇ ਨਾਸ ਕਰਨੇ, ਬਾਣੀ ਦੇ ਭਜਨ ਦੇ ਪ੍ਰਤਾਪ ਕਰਨੇ, ਖਾਲਸਾ ਪੰਥ ਦੀਆਂ ਚੜ੍ਹਦੀਆਂ ਕਲਾ ਕਰਨੀਆਂ।
ਵਾਹਿਗੁਰੂ ਕਰਨਹਾਰ ਹਾਂ, ਵਾਹਿਗੁਰੂ ਜ਼ਰੂਰ ਬਖਸ਼ਾਂਦਾ ਹੈ। ਆਪ ਹੀ ਅਕੁਲ ਹੈ ਤੇ ਆਪ ਹੀ ਕਿਰਪਾ ਕਰਕੇ ਸਾਧ ਸੰਗਤ ਜੀ ਬਖਸ਼ਣ ਵਾਲੇ ਨੇ। ਸੋ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਸੰਗਤ ਗੁਰੂ ਕੇ ਚਾਹ ਪਕੌੜਿਆਂ ਦੇ ਲੰਗਰ ਤਿਆਰ ਹੁੰਦਾ।
ਜੀ ਦੋਸਤੋ, ਆਪਾਂ ਆ ਗਏ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਤੇ ਤੁਸੀਂ ਵੀਡੀਓ ਦੇਖੀ ਕਿਵੇਂ ਲੱਗੀ? ਤੇ ਵੀਡੀਓ ਵਿੱਚ ਆਪਾਂ ਸੇਵਾਦਾਰਾਂ ਦੀਆਂ ਝਲਕਾਂ ਦਿਖਾਈਆਂ ਕਿਵੇਂ ਸੇਵਾ ਕਰਦੇ ਹਰ ਸੰਗਰਾਂਦ ਤੇ। ਤੇ ਕਿਸੇ ਨਾਲ ਕੋਈ ਖਾਸ ਗੱਲਬਾਤ ਨਹੀਂ ਅੱਜ ਬਾਹਲੀ ਹੋਈ। ਤੇ ਇੰਨੀ ਕੁ ਵੀਡੀਓ ਨੂੰ ਪ੍ਰਵਾਨ ਕਰਨਾ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਨਵੀਂ ਜਗ੍ਹਾ ਨਵੇਂ ਕੰਟੈਂਟ ਦੇ ਨਾਲ। ਤਬ ਤੱਕ ਲਈ ਰੱਬ ਰਾਖਾ।